ਸਰ, ਮੇਰਾ ਕੋਈ ਸਾਧਨ ਹੈ ਨਹੀਂ ਜੀ, ਉਹਦੇ ਕਰਕੇ ਬਹੁਤ ਜ਼ਿਆਦਾ ਬੱਚਿਆਂ ਨੂੰ ਤਾਂ ਖਾਣਾ ਜ਼ਰੂਰੀ ਹੈ ਜੀ।
ਹਾਂਜੀ।
ਬਹੁਤ ਜ਼ਿਆਦਾ, ਇਹਦੇ ਬਿਨਾਂ ਸਾਡੇ ਘਰ ਦਾ ਗੁਜ਼ਾਰਾ ਨਹੀਂ ਜੀ ਹੋ ਰਿਹਾ ਜੀ। ਪੈਨਸ਼ਨ ਆ ਜੀ, ਪੈਨਸ਼ਨ ਨਾਲ ਤਾਂ ਬੱਚਿਆਂ ਦਾ ਕਿਰਾਇਆ ਹੀ ਲੰਘ ਜਾਂਦਾ ਹੈ ਜੀ ਮੇਰਾ। ਮੇਰੇ ਦੋ ਮਹੀਨੇ ਹੋ ਗਏ ਜੀ ਦੁੱਧ ਦੇ ਪੈਸੇ ਖੜੇ ਨੇ ਜੀ, ਉਹ ਨਹੀਂ ਦੇ ਹੋਏ ਹੁਣ ਤੱਕ ਜੀ।
ਵੀ ਕਾਪੀਆਂ ਕਿਤਾਬਾਂ ਵੀ ਲੈ ਕੇ ਦੇਣੀਆਂ।
ਤਿੰਨ ਮਹੀਨੇ ਦੀ ਬੱਚੇ ਦੀ ਫੀਸ ਖੜੀ ਹੈ ਜੀ।
ਜੀ।
ਮੈਂ ਖੁਦ ਬਿਮਾਰ ਰਹਿੰਦੀ ਆ ਜੀ।
ਜੀ, ਬਹੁਤ ਜ਼ਿਆਦਾ ਇੰਪੋਰਟੈਂਟ ਸੇਵਾਵਾਂ ਨੇ ਇਹ ਆਪਣੇ ਆਪ 'ਚ। ਇਹ ਛੋਟੀ ਛੋਟੀ ਸੇਵਾਵਾਂ ਆਪਣੇ ਆਪ 'ਚ ਬਹੁਤ ਜ਼ਿਆਦਾ ਇੰਪੋਰਟੈਂਸ ਰੱਖਦੀਆਂ ਨਾ।
ਕਾਰਡ ਲਈ ਚੱਕ ਕੇ ਮੇਰਾ ਵੀਰੇ।
ਸਾਡੇ ਨਾਲ ਜ਼ਰੂਰ ਜ਼ਰੂਰ ਕੁਝ ਨਾਲ ਜੁੜ ਕੇ ਕੁਝ ਪਰਿਵਾਰਾਂ ਨੂੰ ਅਡੋਪਟ ਕਰੋ।
ਕਾਰਡ ਲਈ।
ਇਹ ਸਾਡੀਆਂ ਆਪਣੀਆਂ ਭੈਣਾਂ ਨਹੀਂ, ਭੈਣਾਂ ਨੇ ਸਾਡੀਆਂ। ਸਮਾਜ ਦੇ ਵਿੱਚ ਮੋਢਾ ਲਾਉਣਾ ਬਹੁਤ ਜ਼ਰੂਰੀ ਹੈ। ਇਹ ਸਾਡਾ ਸਮਾਜਿਕ ਫਰਜ਼ ਬਣਦਾ ਨਾ, ਇਹ ਕਰਨਾ ਬਹੁਤ ਜ਼ਰੂਰੀ ਹੈ ਜੀ। ਤੁਹਾਨੂੰ ਪੈਰਾਲਾਈਜ਼ ਹੋ ਗਿਆ ਸੀ? ਹਾਫ ਪੈਰਾਲਾਈਜ਼?
ਬਿਲਕੁਲ ਫੇਸ ਮੇਰਾ ਮੁੜ ਗਿਆ ਸੀਗਾ।
ਅੱਛਾ।
ਫਿਰ ਮੇਰੇ ਕੋਈ ਰਿਸ਼ਤੇਦਾਰ, ਉਹਨੇ ਦਵਾਈ ਦਵਾਈ ਦਵਾਈ, ਹੁਣ ਤੁਹਾਨੂੰ ਪਤਾ ਉਹ ਵੀ ਨਹੀਂ ਫਿਰ ਟਾਈਮ ਤੇ ਉਹ ਕਰਕੇ।
ਰਿਸ਼ਤੇਦਾਰ ਵੀ ਵੱਖ ਹੋ ਜਾਂਦੇ ਨੇ, ਕੋਈ ਨਹੀਂ ਕਿਸੇ ਦੇ ਗਰੀਬ ਦੇ ਨਹੀਂ ਤਾਂ ਇਕੱਠੇ ਹੀ ਲੱਗ ਰਹੇ ਨੇ, ਰਿਸ਼ਤੇਦਾਰ ਤਾਂ ਕੋਈ ਲੱਗੇ ਨਹੀਂ ਰਿਹਾ ਹੈਗਾ।
ਹਾਂਜੀ ਹਾਂ। ਹੁਣ ਬੱਚਿਆਂ ਦੀ ਪੜ੍ਹਾਈ ਹੈ ਜੀ ਤੁਹਾਨੂੰ।
ਮੈਨੂੰ ਨਾ ਬਹੁਤ ਸਾਰੇ ਵੀਰ ਭੈਣ ਪੁੱਛਦੇ ਆ ਕਿ ਯਾਰ, ਇਹ ਰਾਸ਼ਨ ਸੇਵਾ ਆਪਣੇ ਆਪ 'ਚ ਇੰਨੀ ਜ਼ਿਆਦਾ ਅਹਿਮੀਅਤ ਔਰ ਇੰਪੋਰਟੈਂਟ ਕਿਉਂ ਰੱਖਦੀ ਹੈ ਨਾ। ਆਹ ਭੈਣਾਂ ਕੋਈ ਬਹੁਤ ਖੁਸ਼ੀ ਨਾਲ ਫ- ਫੋਨ ਨਹੀਂ ਕਰ ਰਹੀਆਂ ਮੈਨੂੰ, ਪਿਛਲੇ ਇੱਕ ਮਹੀਨੇ ਤੋਂ ਫੋਨ ਕਰ ਰਹੇ ਹੋ ਨਾ।
ਹਾਂਜੀ।
ਭੈਣ ਜੀ, ਸਾਡੇ ਕੋਲ ਨਾ ਬਹੁਤ ਜ਼ਿਆਦਾ ਸੇਵਾਵਾਂ ਨੇ ਨਾ, ਬਹੁਤ ਜ਼ਿਆਦਾ ਸੇਵਾਵਾਂ ਨੇ, ਅਸੀਂ ਕਿਤੇ ਕਿਤੇ ਵੀ ਨਹੀਂ ਪਹੁੰਚ ਪਾ ਰਹੇ ਨਾ। ਚੌਵੀ ਅਠਤਾਲੀ ਸੌ ਰੁਪਏ ਚਾਰ ਮਹੀਨੇ ਦੀ ਫੀਸ ਪਈ ਹੈ।
ਹਾਂਜੀ, ਪੈਂਡਿੰਗ ਪਈ ਹੈ ਸਾਰੀ ਜੀ ਛੋਟੀ ਫੀਸ।
ਤੇ ਸਕੂਲ ਵਾਲੇ ਕਹਿੰਦੇ ਨਹੀਂ ਕੁਝ?
ਨਹੀਂ, ਉਹ ਕਹਿ ਰਹੇ ਜੀ ਹੁਣ ਫੀਸ ਨੂੰ ਕਹਿ ਰਹੇ ਨੇ ਜੀ, ਅਗਲੇ ਮਹੀਨੇ ਪੇਪਰ ਨੇ ਮਈ ਵਿੱਚ ਬੱਚੇ ਦੇ ਜੀ, ਫਸਟ ਟਰਮ ਦੇ ਜੀ।
ਫੇ ਪੇਪਰ ਦੇਣ ਦੇਣਗੇ?
ਹੁਣ ਦੇਖਦੇ ਹਾਂ ਸਰ।
ਆ ਖੜੇ ਆ ਭੈਣ ਜੀ, ਅ, ਜੋ ਨਰੇਗਾ ਦੀ ਸ- ਚੱਲ ਰਿਹਾ ਤੁਹਾਡਾ ਕੰਮ?
ਵੀਰ ਜੀ, ਹੁਣੀ ਆਈ ਇੱਥੇ ਪੰਜ ਛੇ ਮਹੀਨੇ ਬਾਅਦ, ਬੰਦ ਸੀਗਾ।
ਪੰਜ ਛੇ ਮਹੀਨੇ ਬਾਅਦ ਨਰੇਗਾ ਸ਼ੁਰੂ ਹੋਈ ਹੈ ਕਿ ਪਿਛਲੀ ਪੇਮੈਂਟ ਆਈ ਹੈ?
ਪੇ ਪਿਛਲੀ ਤਾਂ ਪੇਮੈਂਟ ਹਲੇ ਪਈ ਓ ਨਹੀਂ ਜੀ, ਪੰਦਰਾਂ ਦਿਨ ਲੱਗੇ ਸੀਗੇ ਸਾਡੇ, ਇੱਕ
ਪਿਛਲੀ ਤਾਂ ਆਈ ਨਹੀਂ ਮੈਨੂੰ ਲੱਗਦੀ ਨਾ ਜੀ ਪੇਮੈਂਟ।
ਹਾਂ, ਬਾਕੀ ਪੈਸੇ ਨਹੀਂ ਪਾਏ?
ਹਫ਼ਤੇ ਦੇ ਪਏ ਆ, ਬਾਕੀ ਪਏ ਨਹੀਂ ਹਲੇ। ਪੈਸੇ ਨਹੀਂ ਪਏ ਜੀ, ਸਰਪੰਚ ਸਾਹਿਬ ਹੈ ਨਹੀਂ ਜੀ, ਹੁਣ ਕੰਮ ਆਇਆ।
ਤੇ ਤੁਸੀਂ ਹੁਣ ਕਹਿ ਰਹੇ ਸੀਗੇ ਕਿ ਜੇ ਸਰਪੰਚ ਜਾਣਦਾ ਤਾਂ ਨਾਮ ਪੈਂਦਾ ਨਰੇਗਾ ਦੇ ਵਿੱਚ, ਇਹ ਵੀ ਹੈ?
ਵੀਰ ਜੀ, ਸਰਪੰਚ ਦੀ ਡੈਥ ਹੋ ਗਈ ਸੀ,
ਅੱਛਾ।
ਸਰਪੰਚ, ਚਾਰ ਪੰਚਾਇਤ ਦੇ ਮੈਂਬਰ ਚਾਰੇ ਮੁੱਕ ਗਏ ਵਿਚਾਰੇ।
ਚਾਰ ਮੈਂਬਰ ਪੰਚਾਇਤ ਦੇ ਗੁਜ਼ਰ ਚੁੱਕੇ ਨੇ।
ਅੱਛਾ।
ਹੁਣ ਆ ਆਹ ਹਫ਼ਤੇ ਤੋਂ ਕੰਮ ਸ਼ੁਰੂ ਹੋਇਆ, ਹਾਲੇ ਅੱਧੇ ਮੈਂਬਰਾਂ ਦੇ ਨਾਂ ਆ ਗਏ, ਅੱਧੇ ਗਰੁੱਪ ਦੇ ਆਏ ਨਹੀਂ, ਹੁਣ ਉਹ ਅਗਲੇ ਚ ਆ।
ਮੈਨੂੰ ਨਾ ਬਹੁਤ ਸਾਰੇ ਵੀਰ ਭੈਣ ਪੁੱਛਦੇ ਆ ਕਿ ਯਾਰ, ਇਹ ਰਾਸ਼ਨ ਸੇਵਾ ਆਪਣੇ ਆਪ 'ਚ ਇੰਨੀ ਜ਼ਿਆਦਾ ਅਹਿਮੀਅਤ ਔਰ ਇੰਪੋਰਟੈਂਟ ਕਿਉਂ ਰੱਖਦੀ ਹੈ ਨਾ। ਆਹ ਭੈਣਾਂ ਕੋਈ ਬਹੁਤ ਖੁਸ਼ੀ ਨਾਲ ਫ- ਫੋਨ ਨਹੀਂ ਕਰ ਰਹੀਆਂ ਮੈਨੂੰ, ਪਿਛਲੇ ਇੱਕ ਮਹੀਨੇ ਤੋਂ ਫੋਨ ਕਰ ਰਹੇ ਹੋ ਨਾ।
ਹਾਂਜੀ।
ਭੈਣ ਜੀ, ਸਾਡੇ ਕੋਲ ਨਾ ਬਹੁਤ ਜ਼ਿਆਦਾ ਸੇਵਾਵਾਂ ਨੇ ਨਾ, ਬਹੁਤ ਜ਼ਿਆਦਾ ਸੇਵਾਵਾਂ ਨੇ, ਅਸੀਂ ਕਿਤੇ ਕਿਤੇ ਵੀ ਨਹੀਂ ਪਹੁੰਚ ਪਾ ਰਹੇ ਨਾ।
ਹਾਂਜੀ।
ਨ- ਅ, ਬਹੁਤ ਸਾਰੇ ਅ, ਭੈਣਾਂ ਨੂੰ ਬਹੁਤ ਜ਼ਿਆਦਾ ਸ਼ਿਕਾਇਤ ਹੈ ਮੇਰੇ ਤੋਂ ਕਿ ਮੈਂ ਆ ਨਹੀਂ ਪਾ ਰਿਹਾ। ਬਹੁਤ ਸਾਰੇ ਪੇਸ਼ੈਂਟਾਂ ਨੂੰ ਬਹੁਤ ਜ਼ਿਆਦਾ ਸ਼ਿਕਾਇਤ ਹੈ ਕਿ ਮੈਂ ਉਹਨਾਂ ਨੂੰ ਲੈਣ ਨਹੀਂ ਆ ਪਾ ਰਿਹਾ। ਸਾਡੀ ਮਜਬੂਰੀ ਸਮਝੋ ਨਾ ਜੀ। ਅ, ਜਿਵੇਂ ਆਪਾਂ ਰਾਸ਼ਨ ਸੇਵਾ ਦੀ ਗੱਲ ਕਰੀਏ ਕਿ ਨਵੀਂ ਜਗ੍ਹਾ 'ਚ, ਅ, ਨਵੀਂ ਬਿਲਡਿੰਗ 'ਚ ਸ਼ਿਫਟ ਹੋ ਗਏ, ਉੱਥੇ ਵੈਂਡਰ ਨਹੀਂ ਹੈ ਸਾਡੇ ਡਿਸਾਈਡ ਹੋਏ ਹਲੇ। ਇਹ ਬੜਾ ਲੰਬਾ ਚੌੜਾ ਸਿਸਟਮ ਹੈ, ਇਹਨੂੰ ਰੀਡੈਵਲਪ ਕਰਨ 'ਚ ਟਾਈਮ ਲੱਗਦਾ ਹੈ ਨਾ।
ਪਿਆ ਪੈਨ ਨਿਕਲ ਨਹੀਂ ਸੀ।
ਅ, ਭੈਣ ਜੀ, ਤੁਹਾਡੇ ਬ- ਬੱਚੇ ਕਿਹੜੀ ਕਲਾਸ 'ਚ ਪੜ੍ਹ ਰਹੇ?
ਜੀ, ਬੜੀ ਬੇਟੀ ਬੀ ਐਸ ਸੀ ਕਰ ਰਹੀ ਜੀ ਅਤੇ ਇੱਕ ਬੇਟੀ ਪਲੱਸ ਟੂ 'ਚ ਹੋਈ ਹੈ ਜੀ, ਛੋਟੀ ਬੱਚੀ ਫੋਰਥ ਵਿੱਚ ਹੈ ਜੀ।
ਹਾਂਜੀ। ਅੱਛਾ ਅੱਛਾ। ਮੈਂ ਮੈਨੂੰ ਦੱਸੋਗੇ ਕਿ ਅ, ਇਹ ਰਾਸ਼ਨ ਸੇਵਾ ਆਪਣੇ ਆਪ 'ਚ ਇੰਨੀ ਜ਼ਿਆਦਾ ਅਹਿਮੀਅਤ ਕਿਉਂ ਰੱਖਦੀ ਹੈ ਤੁਹਾਡੇ ਲਈ?
ਹਾਂਜੀ। ਸਰ, ਮੇਰਾ ਕੋਈ ਸਾਧਨ ਹੈ ਨਹੀਂ ਜੀ, ਉਹਦੇ ਕਰਕੇ ਬਹੁਤ ਜ਼ਿਆਦਾ ਬੱਚਿਆਂ ਨੂੰ ਤਾਂ ਖਾਣਾ ਜ਼ਰੂਰੀ ਹੈ ਜੀ।
ਹਾਂਜੀ।
ਬਹੁਤ ਜ਼ਿਆਦਾ, ਇਹਦੇ ਬਿਨਾਂ ਸਾਡੇ ਘਰ ਦਾ ਗੁਜ਼ਾਰਾ ਨਹੀਂ ਜੀ ਹੋ ਰਿਹਾ ਜੀ। ਪੈਨਸ਼ਨ ਆ ਜੀ, ਪੈਨਸ਼ਨ ਨਾਲ ਤਾਂ ਬੱਚਿਆਂ ਦਾ ਕਿਰਾਇਆ ਹੀ ਲੰਘ ਜਾਂਦਾ ਹੈ ਜੀ ਮੇਰਾ।
ਮੇਰੇ ਦੋ ਮਹੀਨੇ ਹੋ ਗਏ ਜੀ ਦੁੱਧ ਦੇ ਪੈਸੇ ਖੜੇ ਨੇ ਜੀ, ਉਹ ਨਹੀਂ ਦੇ ਹੋਏ ਹੁਣ ਤੱਕ ਜੀ।
ਫਿਰ ਕਾਪੀਆਂ ਕਿਤਾਬਾਂ ਵੀ ਲੈ ਕੇ ਦੇਣੀਆਂ।
ਤਿੰਨ ਮਹੀਨੇ ਦੀ ਬੱਚੇ ਦੀ ਫੀਸ ਖੜੀ ਆ ਜੀ।
ਜੀ।
ਮੈਂ ਖੁਦ ਬਿਮਾਰ ਰਹਿੰਦੀ ਆ ਜੀ।
ਤੇ ਅ, ਨਰੇਗਾ ਦੇ ਵਿੱਚ ਕੰਮ ਚ ਚੱਲ ਨਹੀਂ ਰਿਹਾ?
ਨਹੀਂ, ਨਰੇਗਾ ਦੇ ਵਿੱਚ ਕੰਮ ਜੀ ਹੁਣ ਆਇਆ ਜੀ, ਮੇਰਾ ਨਾਮ ਨਹੀਂ ਆਇਆ ਹੈਗਾ ਉਹਦੇ ਵਿੱਚ ਵੀ। ਪਤਾ ਨਹੀਂ ਜੀ ਮੇਰੇ ਤੋਂ ਜਾ ਹੋਣਾ ਕਿ ਨਹੀਂ, ਕਿਉਂਕਿ ਮੈਂ ਖੁਦ ਹੀ ਬਿਮਾਰ ਰਹਿੰਦੀ ਆ ਜੀ।
ਇਹ ਅ, ਤੁਹਾਡਾ ਜੋ ਕਮਾਈ ਦਾ ਸਾਧਨ ਉਹ ਨਰੇਗਾ ਹੀ ਸੀਗੀ ਸਿਰਫ ਇੱਕ ਨਾ?
ਹਾਂਜੀ, ਨਰੇਗਾ ਹੀ ਸੀਗੀ ਜੀ।
ਨਰੇਗਾ ਹੀ ਹੈ ਜੀ, ਨਰੇਗਾ ਹੀ ਹੈ ਜੀ ਬਸ, ਹੋਰ ਤਾਂ ਜੀ।
ਅਸੀਂ ਬਹੁਤ, ਹਾਂਜੀ, ਤੁਸੀਂ ਵੀ ਉਸ 'ਚ ਹੀ, ਨਰੇਗਾ ਦਾ ਹੀ ਤੁਹਾਡਾ ਕਮਾਈ ਦਾ ਸਾਧਨ ਹੈ?
ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂਜੀ।
ਖੇਤਾਂ ਵਿੱਚ ਅਸੀਂ ਕੰਮ ਕਰਨ ਜਾ ਨਹੀਂ ਸਕਦੇ, ਤੁਹਾਨੂੰ ਪਤਾ ਧੁੱਪਾਂ 'ਚ ਨਹੀਂ ਕੰਮ ਹੁੰਦਾ ਜੀ। ਹੁਣ ਉੱਥੇ ਤੋਂ ਮੈਂ ਹਟ ਗਈ ਤੀ ਜੀ, ਫਿਰ ਬਿਮਾਰ ਰਹਿੰਦੀ ਸੀਗੀ, ਸਿਹਤ ਮੇਰੀ ਵੀਰ ਜੀ ਪੈਰਾਲਾਈਸ ਹੋ ਗਿਆ ਸੀਗਾ ਮੈਨੂੰ।
ਤੁਸੀਂ ਕਿਤੇ ਲੱਗੇ ਵੀ ਹੋਏ ਸੀ ਮੋਰਿੰਡੇ? ਤੁਹਾਨੂੰ ਪੈਰਾਲਾਈਜ਼ ਹੋ ਗਿਆ ਸੀ? ਹਾਫ ਪੈਰਾਲਾਈਜ਼?
ਬਿਲਕੁਲ ਫੇਸ ਮੇਰਾ ਮੁੜ ਗਿਆ ਸੀਗਾ।
ਅੱਛਾ।
ਫਿਰ ਮੇਰੇ ਕੋਈ ਰਿਸ਼ਤੇਦਾਰ ਉਹਨੇ ਦਵਾਈ ਦਵਾਈ ਦਵਾਈ, ਹੁਣ ਤੁਹਾਨੂੰ ਪਤਾ ਉਹ ਵੀ ਨਹੀਂ ਫਿਰ ਟਾਈਮ ਤੇ ਉਹ ਕਰਕੇ।
ਰਿਸ਼ਤੇਦਾਰ ਵੀ ਵੱਖ ਹੋ ਜਾਂਦੇ ਨੇ, ਕੋਈ ਨੀ ਕਿਸੇ ਦੇ ਗਰੀਬ ਦੇ ਨੇੜੇ ਘੱਟੇ ਲੱਗਦਾ ਜੀ, ਰਿਸ਼ਤੇਦਾਰ ਤਾਂ ਕੋਈ ਲੱਗੇ ਨਹੀਂ ਰਿਹਾ ਹੈਗਾ।
ਹਾਂਜੀ ਹਾਂ। ਹੁਣ ਬੱਚਿਆਂ ਦੀ ਪੜ੍ਹਾਈ ਹੈ ਜੀ, ਤੁਹਾਨੂੰ ਪਤਾ ਵਰਦੀਆਂ ਵਗੈਰਾ।
ਹੁਣ ਮੇਰੀਆਂ ਜੀ ਤਿੰਨੇ ਬੇਟੀਆਂ ਪੜ੍ਹਦੀਆਂ ਜੀ, ਤਿੰਨੇ ਬੇਟੀਆਂ ਦਾ ਖਰਚਾ ਬਹੁਤ ਔਖਾ ਹੋ ਰਿਹਾ ਜੀ।
ਹਾਂਜੀ, ਮੈਨੂੰ ਪਤਾ ਜੀ, ਮੈਂ ਸਮਝਦਾ, ਜਿਵੇਂ ਤੁਸੀਂ ਕੱਲ ਦੱਸ ਰਹੇ ਸੀ ਕਿ ਬੇਟੀ ਗਈ ਸੀ, ਲੇਕਿਨ ਪੰਜਾਹ ਰੁਪਏ ਦੇਣੇ ਜ਼ਰੂਰੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਫਿਰ ਦਾਦਾ ਜੀ ਤੋਂ ਲਿੱਤੇ ਜੀ ਉਹਨੇ, ਤਾਂ ਜੀ ਉਹਨੇ ਕਿਰਾਇਆ ਅੱਗੇ ਜਾ ਕੇ ਗਈ ਆ ਜੀ ਉਹ।
ਉਹਨਾਂ ਨੂੰ ਵੀ ਹਾਂਜੀ।
ਸੰਗਤ ਅ, ਸੰਗਤ ਜੀ, ਬਹੁਤ ਜ਼ਿਆਦਾ ਇੰਪੋਰਟੈਂਟ ਸੇਵਾਵਾਂ ਨੇ ਇਹ ਆਪਣੇ ਆਪ 'ਚ। ਇਹ ਛੋਟੀ ਛੋਟੀ ਸੇਵਾਵਾਂ ਆਪਣੇ ਆਪ 'ਚ ਬਹੁਤ ਜ਼ਿਆਦਾ ਇੰਪੋਰਟੈਂਸ ਰੱਖਦੀਆਂ ਨਾ।
ਇਹ ਕਾਰਡ ਲਈ ਚੱਕ ਕੇ ਮੇਰਾ ਦੀ ਇਹ ਦੀਦੀ
ਸਾਡੇ ਨਾਲ ਜ਼ਰੂਰ ਜ਼ਰੂਰ ਕੁਝ ਨਾਲ ਜੁੜ ਕੇ ਕੁਝ ਪਰਿਵਾਰਾਂ ਨੂੰ ਅਡੋਪਟ ਕਰੋ।
ਕਾਰਡ ਲਈ
ਇਹ ਸਾਡੀਆਂ ਆਪਣੀਆਂ ਭੈਣਾਂ ਨਹੀਂ ਭੈਣਾਂ ਨੇ ਸਾਡੀਆਂ।
ਇਹ ਕੁੜੀ ਦੇ ਫੜਾਈ ਕਾਰਡ।
ਸਮਾਜ ਦੇ ਵਿੱਚ ਮੋਢਾ ਲਾਉਣਾ ਬਹੁਤ ਜ਼ਰੂਰੀ ਹੈ, ਇਹ ਸਾਡਾ ਸਮਾਜਿਕ ਫਰਜ਼ ਬਣਦਾ ਨਾ, ਇਹ ਕਰਨਾ ਬਹੁਤ ਜ਼ਰੂਰੀ ਹੈ ਜੀ, ਹੈ ਨਾ। ਮੈਂ ਭੈਣ ਜੀ ਦੀ ਹੁਣ ਨੋ- ਉਮਰ ਨੋਟ ਕਰ ਰਿਹਾ ਸੀਗਾ, ਤੁਸੀਂ ਬੱਤੀ ਸਾਲ ਦੇ ਹੋ ਭੈਣ ਜੀ?
ਹਾਂਜੀ।
ਮੈਂ ਚਾਲੀ ਸਾਲ ਦਾ, ਪਰ ਤੁਸੀਂ ਬਹੁਤ ਜ਼ਿਆਦਾ ਕਮਜ਼ੋਰ ਹੋ।
ਕੁੜੀ ਦੇ ਛੋਟੀ ਦੇ ਤੇ
ਖੂਨ ਕਿੰਨਾ ਤੁਹਾਡਾ?
ਛੋਟੀ ਕੁੜੀ ਦਾ ਛੋਟੀ।
ਬਿਮਾਰੀ ਨੇ, ਬਿਮਾਰ ਰਹਿੰਦੀ ਹੈ ਜੀ ਇਹ।
ਬਿਮਾਰੀ ਨੇ ਕਰਤੀ ਜੀ ਮੈਂ।
ਤੁਸੀਂ ਬਹੁਤ ਜ਼ਿਆਦਾ ਕਮਜ਼ੋਰ ਹੋ ਬੱਤੀ ਸਾਲ ਦੇ ਹਿਸਾਬ ਨਾਲ ਤਾਂ।
ਕੁੜੇ ਉੱਪਰ ਲੱਗ ਜਾਂਦੀ ਆ ਜੀ।
ਉਸ ਤੋਂ ਬਾਅਦ ਤੁਹਾਡੇ ਉੱਪਰ ਲੱਗ ਜਾਣੇ ਜੇ ਤੁਸੀਂ ਕੰਮ ਕਰਨ ਗਏ।
ਹਾਂਜੀ ਹਾਂ ਹਾਂਜੀ।
ਇਹ ਇੱਕ ਸਿੰਪਲ ਜੀ ਮੈਥਮੈਟਿਕਸ ਸਮਝਣ ਦੀ ਗੱਲ ਆ, ਜੇ ਖੇਤਾਂ 'ਚ ਕੰਮ ਕਰਨ ਲੱਗ ਅ, ਗਏ ਤਾਂ ਬਿਮਾਰ ਜ਼ਿਆਦਾ ਪੈ ਜਾਓਗੇ,
ਹਾਂਜੀ
ਹਾਂਜੀ, ਕਿਉਂ ਸਿਹਤ ਵੀਰ ਜੀ ਆਪਣੇ।
ਦਵਾਈ ਤੇ ਜ਼ਿਆਦਾ ਪੈਸਾ ਲੱਗ ਜਾਣਾ।
ਹਾਂਜੀ, ਹੁਣ ਤੁਹਾਨੂੰ ਪਤਾ ਡਾਕਟਰ ਨਾਲ ਆਪਾਂ ਰੇਟ ਨਹੀਂ, ਉਹਨੇ ਤਾਂ ਜਿੰਨੇ ਮੰਗਣੇ ਉਨੇ ਦੇਣੇ ਪੈਣੇ ਆ ਜੀ।
ਹਾਂਜੀ
ਹੁਣ ਇਸ 'ਚ ਚੱਕਰ ਇਹ ਹੈ ਕਿ ਅੱਠਵੀਂ ਕਲਾਸ ਤੱਕ ਸਰਕਾਰੀ ਸਕੂਲ 'ਚ ਫੀਸ ਮਾਫ ਹੈ, ਹੁਣ ਉਦੋਂ ਉਦੋਂ ਤੱਕ ਵਰਦੀਆਂ ਵੀ ਮਿਲ ਜਾਂਦੀਆਂ।
ਨੌਵੀਂ ਚ ਲੈਂਦੇ। ਹਾਂਜੀ, ਨੌਵੀਂ ਚ ਲੈਂਦੇ ਨੇ।
ਨੌਵੀਂ ਨੌਵੀਂ 'ਚ ਫੀਸ ਵੀ ਭਰਨੀ ਹੈ, ਵਰਦੀਆਂ ਵੀ ਲੈਣੀ ਪੈਣੀ ਹੈ।
ਹਾਂਜੀ, ਮੈਂ ਗੱਲ ਕਰੀ ਸੀਗੀ, ਮੈਂ ਕਿਹਾ ਤੁਸੀਂ ਵੀ ਇਹਨਾਂ ਦੇ ਪਾਪਾ ਦੀ ਡੈਥ, ਕਹਿੰਦੇ ਨਹੀਂ ਵੀ ਅਸੀਂ ਕਰ ਨਹੀਂ ਸਕਦੇ ਹੈਗੇ ਮਾਫ।
ਹਾਂਜੀ।
ਮੈਂ ਗਈ ਸੀਗੀ ਸਕੂਲ ਵਿੱਚ, ਕਹਿੰਦੇ ਨਹੀਂ ਕਰ ਨਹੀਂ ਸਕਦੇ।
ਜੀ। ਤੁਸੀਂ ਮੰਨੋਗੇ, ਗਰਲਸ ਦਾ ਡ੍ਰੌਪ ਆਊਟ ਰੇਟ ਤਰੇਹਠ ਪਰਸੈਂਟ ਹੈ, ਤਰੇਹਠ ਪਰਸੈਂਟ ਡ੍ਰੌਪ ਆਊਟ ਰੇਟ ਹੈ ਅੱਠਵੀਂ ਕਲਾਸ ਤੋਂ ਬਾਅਦ। ਇਹ ਪੰਜਾਬ ਦਾ ਰੇਟ ਹੈ।
ਬੱਚੇ ਜੀ ਛੋਟੇ ਛੋਟੇ, ਹਲੇ ਜਗ੍ਹਾ ਮਕਾਨ ਕੋਈ ਨਹੀਂ ਬਣਿਆ ਹੋਇਆ ਵੀ, ਮਾਪਿਆਂ ਦੇ ਘਰ ਰਹਿੰਦੇ।
ਤੁਹਾਡੇ ਕੋਲ ਜਗ੍ਹਾ ਹੈਗੀ ਹੈ ਆਪਣੀ?
ਨਹੀਂ, ਇਹ ਤਾਂ ਪੇਕਿਆਂ 'ਚ ਰਹਿੰਦੀ ਹੈ ਜੀ ਉਰੇ।
ਜਗ੍ਹਾ ਹੈ ਨਹੀਂ ਜੀ, ਪੇਕਿਆਂ 'ਚ ਰਹਿੰਦੀ ਹਾਂ।
ਪੇਕਿਆਂ 'ਚ ਰਹਿਣਾ, ਪੇਕੇ ਵਾਲੇ ਜਗ੍ਹਾ ਦੇ ਸਕਦੇ ਆ?
ਪੇਕੇ ਵਾਲੇ ਵਿਚਾਰਿਆਂ ਕੋਲ ਤਾਂ ਆਪ ਦੂਜੀ ਕੁੜੀ ਹੈ,
ਹਾਂ,
ਉਹਨਾਂ ਦਾ ਉਹਨਾਂ ਦੇ ਵੀ ਕੱਚੀ ਹੋਈ ਆ ਜਗ੍ਹਾ।
ਉਹਨਾਂ ਕੋਲ ਤਾਂ ਕੱਚੀ ਹੋਏ ਜੀ, ਤੁਸੀਂ ਦੇਖਿਆ ਹੀ ਆ ਘਰ ਮੇਰਾ।
ਦੋ ਕਮਰੇ ਬਸ ਛੋਟੇ ਛੋਟੇ ਜਿਹੇ।
ਨਹੀਂ ਨਹੀਂ, ਘਰ ਘਰ ਕੱਚਾ ਹੈ, ਤੁਹਾਡੇ ਨਾਮ ਥੋੜੀ ਜਿਹੀ ਖਾਣ ਕਰ ਸਕਦੇ ਹੋ?
ਸ਼ਾਇਦ ਪੁੱਛ ਲੂੰਗੀ, ਗੱਲਬਾਤ ਕਰੂੰਗੀ।
ਪੁੱਛ ਕੇ ਪਤਾ ਲੱਗ।
ਪੁੱਛ ਕੇ ਦੇਖ ਲਿਓ, ਬਣਾ ਅਸੀਂ ਦੇਵਾਂਗੇ। ਸਾਡੀ ਘਰਾਂ ਦੀ ਸੇਵਾ ਚੱਲਦੀ ਹੈ, ਤੁਹਾਨੂੰ ਪਤਾ ਹੋਏਗਾ, ਅਸੀਂ ਘਰ ਦੀ ਉਸਾਰੀਆਂ ਵੀ ਕਰਦੇ ਹਾਂ।
ਕੋਈ ਨਹੀਂ ਵੀ।
ਚੱਲ ਦੋ ਇੱਕ ਦੋ ਖਾਣ ਬਣ ਜਾਵੇ, ਉਹੀ ਬਹੁਤ ਆ ਜੀ ਬੱਚਿਆਂ ਨੂੰ।